ਅੱਜ ਆਪਾਂ ਪਹਿਲਾਂ ਖਲ ਤਿਆਰ ਕਰਦੇ ਹਾਂ ਬੂਟਿਆਂ ਦੇ ਵਿੱਚ ਪਾਉਣ ਨੂੰ। ਇਹ ਆਪਾਂ ਨੇ ਨਾ ਰਾਤ ਭਰ ਭਿਉਂ ਕੇ ਰੱਖਤੀ ਸੀ ਅਤੇ ਹੁਣ ਚੰਗੀ ਤਰ੍ਹਾਂ ਦੇਖੋ ਖਲ ਜਿਹੜੀ ਉਹ ਸਾਰੀ ਭਿੱਜ ਗਈ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ। ਪਹਿਲਾਂ ਆਪਾਂ ਇਹਨੂੰ ਸਮਾਰ ਕੇ ਘੋਲਣਾ ਗਾ। ਜਦੋਂ ਇਹ ਸਮਾਰ ਕੇ ਘੋਲਤੀ, ਫਿਰ ਆਪਾਂ ਨਾ ਵੱਡਾ ਇੱਕ ਟੱਬ ਲੈਣਾ ਗਾ। ਟੱਬ ਦੇ ਵਿੱਚ ਸਮਝ ਲਓ ਜਿੰਨੀ ਇਹ ਖਲ ਆ, ਡਬਲ ਮਾਤਰਾ ਦਾ ਇਹਦਾ ਪਾਣੀ ਪਾ ਲੈਣਾ ਅਤੇ ਪਾਣੀ ਪਾ ਕੇ ਚੰਗੀ ਤਰ੍ਹਾਂ ਆਪਾਂ ਨਾ ਇੱਕ ਘੋਲ ਤਿਆਰ ਕਰਨਾ ਗਾ। ਘੋਲ ਤਿਆਰ ਕਰਕੇ ਇਹਦਾ ਜਦੋਂ ਸਾਰਾ ਘੋਲ ਤਿਆਰ ਹੋ ਗਿਆ ਇੱਕੇ ਵਾਰੀ 'ਚ, ਤਾਂ ਫਿਰ ਜਿਹੜੇ ਇਹ ਆਪਣੇ ਬੂਟੇ ਲੱਗੇ ਆ ਦੇਖੋ, ਇਹ ਆਪਾਂ ਇਹਨਾਂ ਦੀਆਂ ਜੜ੍ਹਾਂ 'ਚ ਪਾਵਾਂਗੇ। ਅਤੇ ਜਦੋਂ ਆਪਾਂ ਦੇਖੋ ਜਿਹੜੀ ਖਲ ਆ ਇਹ ਇਹ ਬੂਟਿਆਂ ਦੀਆਂ ਜੜ੍ਹਾਂ 'ਚ ਪਾਉਣੇ ਆ ਨਾ, ਅਤੇ ਬੂਟਾ ਜਿਹੜਾ ਗਾ ਤਾਕਤਵਰ ਬਣਦਾ ਗਾ ਅਤੇ ਫਲ ਅਤੇ ਫੁੱਲ ਵੀ ਬਹੁਤ ਵਧੀਆ ਲੱਗਦੇ ਆ। ਨਾ ਤਾਂ ਫਿਰ ਦੇਖੋ ਫੁੱਲ ਆ ਉਹ ਝੜਨ ਅਤੇ ਜਿਹੜਾ ਫਲ ਹੈਗਾ ਉਹ ਵੀ ਵੀ ਕਾਣਾ ਨਹੀਂ ਹੁੰਦਾ, ਜਾਣੀ ਕਿ ਡਬਲ ਹੋ ਜਾਂਦਾ ਫਲ ਵੀ, ਉਹਦਾ ਸਾਈਜ਼ ਸਮਝ ਲਓ ਫਲ ਦਾ ਵੱਧ ਜਾਂਦਾ ਗਾ। ਵੀ ਇੰਨੀ ਵਧੀਆ ਇਹ ਜਿਹੜੀ ਹੈਗੀ ਹੈਗੀ ਖਲ ਆ ਗਈ, ਗੁਣਕਾਰ ਵਧੀਆ ਗੀ। ਅਤੇ ਇਹਨੂੰ ਦੇਖੋ ਆਪਾਂ ਜਦੋਂ ਵੀ ਪਾਉਣਾ ਗਾ, ਇਹਨੂੰ ਤਰੀਕਾ ਕੀ ਆ ਪਾਉਣ ਦਾ, ਉਹ ਆਪਾਂ ਤੁਹਾਨੂੰ ਦੱਸ ਦਿਆਂਗੇ। ਇਹ ਨਹੀਂ ਹੈਗਾ ਵੀ ਸਿੱਧਾ ਆਪਾਂ ਖਲ ਭਿਉਂਤੀ ਚੱਕ ਕੇ ਆਪਾਂ ਇਹਦੀ ਜੜ੍ਹ 'ਚ ਪਾਤੀ। ਇਹ ਪਹਿਲਾਂ ਦੇਖੋ ਜਦੋਂ ਵੀ ਆਪਾਂ ਭਿਉਂ ਕੇ ਰੱਖਤੀ, ਬੂਟਿਆਂ ਦੀਆਂ ਜੜ੍ਹਾਂ ਨੇ ਜਿਹੜੀਆਂ ਉਹਨੂੰ ਸਾਈਡਾਂ ਤੋਂ ਆਪਣੇ ਨਾ ਪੱਟਣਾ, ਖੁਰਪੀ ਨਾਲ ਥਾਂ ਨੂੰ ਪੱਟਣਾ, ਪੋਲਾ ਕਰਨਾ ਗਾ। ਜਦੋਂ ਥਾਂ ਪੋਲਾ ਹੋ ਜੇ, ਫਿਰ ਉਦੋਂ ਬਾਅਦ ਫਿਰ ਆਪਾਂ ਇਹ 'ਚ ਇੱਕ ਇੱਕ ਗਲਾਸ ਜਾਂ ਇੱਕ ਇੱਕ ਡੱਬਾ ਲਾ ਲਓ, ਉਹ ਆਪਾਂ ਜਿਹੜਾ ਪਾਣੀ ਆ ਇਹਨਾਂ ਦੀਆਂ ਜੜ੍ਹਾਂ 'ਚ ਪਾਉਣਾ। ਜਦੋਂ ਇਹ ਸਾਰੇ ਬੂਟਿਆਂ ਦੀਆਂ ਜੜ੍ਹਾਂ 'ਚ ਪਾ ਤੇ, ਇਹ ਤੁਸੀਂ ਨਾ ਕਿਸੇ ਮਰਜ਼ੀ ਬੂਟੇ 'ਚ ਪਾ ਸਕਦੇ ਹੋ, ਕੋਈ ਐ ਨਹੀਂ ਹੈਗਾ ਵੀ ਇਕੱਲਾ ਵੀ ਆਪਾਂ ਸਬਜ਼ੀ 'ਚ ਵੀ ਪਾਉਣਾ, ਜੇ ਕੋਈ ਫਲਦਾਰ ਬੂਟਾ ਨਾ ਉਹ 'ਚ ਵੀ ਆਪਾਂ ਪਾ ਸਕਦੇ ਹੈਗੇ ਇਹਨੂੰ। ਅਤੇ ਉਸ ਤੋਂ ਬਾਅਦ ਇਹ ਫਿਰ ਹੁਣ ਆਪਾਂ ਇੱਧਰ ਆ ਗਏ ਬਗੀਚੇ 'ਚ। ਪਹਿਲਾਂ ਦੇਖੋ ਆਪਣੇ ਜਿਹੜੇ ਘਰੇ ਲੱਗੇ ਸੀ, ਸਮਝ ਲਓ ਸਬਜ਼ੀਆਂ ਸੀ ਘਰੇ ਸਾਰੀਆਂ, ਉਹਨਾਂ 'ਚ ਲਾ ਤਾ। ਹੁਣ ਇਹ ਬਾਗਲ 'ਚ ਹੈਗੇ ਹੈਗੇ ਫਲਦਾਰ ਬੂਟੇ, ਜਿਵੇਂ ਅਨਾਰ, ਨਿੰਬੂ, ਚੀਕੂ ਅਤੇ ਇਸ ਤਰੀਕਾਂ ਦੇ ਜਿਵੇਂ ਅੰਗੂਰਾਂ ਦੀ ਵੇਲ, ਇਮਲੀ ਦਾ ਬੂਟਾ, ਇਸ ਤਰ੍ਹਾਂ ਦੇ ਜਿਹੜੇ ਬੂਟੇ ਲੱਗੇ ਨਿੰਬੂਆਂ ਦਾ, ਇਹਨਾਂ ਦੀਆਂ ਜੜ੍ਹਾਂ 'ਚ ਪਾਵਾਂਗੇ ਸਾਰਿਆਂ 'ਚ। ਪਹਿਲਾਂ ਚੰਗੀ ਤਰ੍ਹਾਂ ਦੇਖੋ ਇਹਨੂੰ ਆਪਾਂ ਪੱਟ ਲਿਆ ਸੀਗਾ ਜੜ੍ਹਾਂ ਇਹਨਾਂ ਦੀਆਂ ਖੁਰਪੀ ਨਾਲ, ਅਤੇ ਉਦੋਂ ਬਾਅਦ ਸਾਰੀਆਂ ਦੇ ਇਹਨਾਂ ਦੀ ਜੜ੍ਹਾਂ 'ਚ ਪਾ ਦਾਂਗੇ। ਇਹਦਾ ਰਿਜ਼ਲਟ ਬਹੁਤ ਵਧੀਆ ਆਉਂਦਾ, ਕਿਉਂਕਿ ਇਹ ਦੇਖਿਆ ਹੋਇਆ ਹੈਗਾ। ਇੱਕ ਸਾਡੇ ਨਾਰਾਂ ਦਾ ਬੂਟਾ ਇੱਥੇ ਬਾਗਲ 'ਚ ਹੀ ਲੱਗਿਆ ਹੋਇਆ ਹੈਗਾ। ਪਿਛਲੀ ਵੀਡੀਓ 'ਚ ਆਪਾਂ ਤੁਹਾਨੂੰ ਉਹਦੇ ਨਾਰ ਵੀ ਦਿਖਾਏ ਸੀ, ਕਿੱਡੇ ਕਿੱਡੇ ਮੋਟੇ ਨਾਰ ਲੱਗੇ ਆ। ਉਹ ਬੂਟੇ ਦੇ ਨਾ ਤਾਂ ਫਲ ਲੱਗਣ ਅਤੇ ਨਾ ਹੀ ਫੁੱਲ ਲੱਗਿਆ ਕਰਨ। ਅਤੇ ਜਦੋਂ ਇੱਦਾਂ ਹੀ ਲੰਘ ਗਏ, ਦੋ ਸਾਲ ਹੋ ਗਏ ਉਹਨੂੰ ਲੱਗੇ ਨੂੰ, ਫਿਰ ਆਪਾਂ ਨੇ ਸੋਚਿਆ ਵੀ ਇਹਨੂੰ ਪੱਟ ਦਈਏ ਵੀ ਇਹ 'ਤੇ ਕੁਛ ਲੱਗਦਾ ਨਹੀਂ। ਅਤੇ ਫਿਰ ਮੈਂ ਸੋਚਿਆ ਵੀ ਹਰੇ ਬਾਈ ਸੋਹਣੀ ਲੱਗਦੀ ਹੈ, ਵੀ ਆਪਾਂ ਇਹਨੂੰ ਪੱਟਦੇ ਨਹੀਂ, ਚੱਲ ਜੇ ਕੋਈ ਨਹੀਂ ਵੀ ਇਹ 'ਤੇ ਫਲ ਲੱਗਦਾ ਇਹਨੂੰ ਖੜ੍ਹਾ ਰਹਿਣ ਦਿਓ, ਵੀ ਸੋਹਣਾ ਲੱਗਦਾ ਹਰੇ ਬਾਈ, ਵੀ ਇਹਨੂੰ ਪੱਟਣਾ ਨਹੀਂ ਹੈਗਾ। ਅਤੇ ਫਿਰ ਮਾਲੀ ਨੂੰ ਦਿਖਾਇਆ, ਉਸ ਤੋਂ ਬਾਅਦ ਵੀ ਮਾਲੀ ਵੀ ਪਾ ਕੇ ਗਿਆ ਦਵਾਈ ਜੀ, ਕੋਈ ਅਸਰ ਨਹੀਂ ਹੋਇਆ। ਫਿਰ ਉਦੋਂ ਬਾਅਦ ਮੈਨੂੰ ਕਿਸੇ ਨੇ ਦੱਸਿਆ ਵੀ ਜਿਹੜੀ ਖਲ ਹੁੰਦੀ ਹੈ ਨਾ, ਖਲ ਦਾ ਜਿਹੜਾ ਪਾਣੀ ਹੁੰਦਾ ਗਾ, ਸਰ੍ਹੋਂ ਦੀ ਖਲ, ਵੀ ਤੁਸੀਂ ਉਹ ਇਹਦੀ ਜੜ੍ਹ 'ਚ ਪਾਓ, ਵੀ ਉਹ ਦੇਖੋ ਕਿੰਨਾ ਇਹਦਾ ਫਾਇਦਾ ਕਰੂਗਾ।
ਜਦੋਂ ਉਹ ਨਾ ਜਦੋਂ ਪਿਛਲੀ ਵਾਰ ਪਾਇਆ ਸੀ, ਸਾਲ ਵਾਂਗੂ ਹੋ ਗਿਆ ਬੂਟੇ ਨੂੰ ਲੱਗੇ ਨੂੰ, ਅਤੇ ਉਹ ਜਦੋਂ ਦੇਖੋ ਜਦੋਂ ਪਾਇਆ ਉਹਨੂੰ ਪਾਏ ਨੂੰ ਡੂਢ ਕੁ ਮਹੀਨਾ ਹੋਇਆ ਗਾ ਜਦੋਂ ਮੈਂ ਪਿਛਲੀ ਵਾਰ ਪਾਇਆ ਸੀ। ਅਤੇ ਉਦੋਂ ਬਾਅਦ ਤੁਸੀਂ ਫਲ ਦੇਖੋ, ਇੰਨਾ ਜ਼ਿਆਦਾ ਫਲ ਚੱਕ ਰਿਹਾ ਨਾ, ਬਹੁਤ ਜ਼ਿਆਦਾ। ਨਾਲੇ ਪਹਿਲਾਂ ਫਲ ਆ ਜਿਹੜਾ ਉਹਦਾ ਸਾਈਜ਼ ਛੋਟਾ ਸੀ ਅਤੇ ਹੁਣ ਉਹਦਾ ਸਾਈਜ਼ ਦੇਖੋ ਤੁਸੀਂ, ਐਡਾ ਵੱਡਾ ਸਾਈਜ਼ ਹੋ ਰਿਹਾ, ਬਹੁਤ ਜ਼ਿਆਦਾ ਵਧੀਆ। ਅਤੇ ਉਹ ਸਿਰਫ ਇੱਕ ਜਿਹੜੀ ਖਲ ਆ ਗਈ ਉਹਦੇ ਪਾਉਣ ਕਾਰਨ ਹੀ ਹੋਇਆ ਗਾ। ਅਤੇ ਇਸ ਵਾਰ ਫਿਰ ਆਪਾਂ ਸਾਰੇ ਬੂਟਿਆਂ ਦੇ ਵਿੱਚ ਹੀ ਸੋਚਿਆ ਵੀ ਪਾਈਏ, ਨਾਲੇ ਜਿਹੜੀਆਂ ਬੇਲਾਂ ਲੱਗੀਆਂ ਉਹਨਾਂ 'ਚ ਪਾਉਣਾ ਗਾ, ਵੀ ਜਿਹੜੇ ਨਾਲੇ ਫਲਦਾਰ ਉਹ ਨਿੰਬੂਆਂ ਦੇ ਬੂਟੇ 'ਤੇ ਵੀ ਫੁੱਲ ਜਿਹੇ ਅਲੱਗ ਅਲੱਗ ਝੜੀ ਜਾਂਦੇ ਸੀ, ਉਹ 'ਚ ਵੀ ਆਪਾਂ ਨੇ ਪਾਤੀ ਵੀ ਵਧੀਆ ਫਲ ਵਧੀਆ ਚੱਕ ਲਏ। ਅਤੇ ਉਸ ਤੋਂ ਬਾਅਦ ਜਦੋਂ ਸਾਰਿਆਂ 'ਚ ਆਪਣੇ ਉਹ ਪਾਤੀ ਅਤੇ ਖਲ, ਉਦੋਂ ਬਾਅਦ ਫਿਰ ਆਪਾਂ ਇਹ ਕਰੇਲੇ ਲੱਗ ਰਿਹਾ ਘਰੇ ਹੀ।
ਛੋਟੇ ਕਰੇਲੇ ਆ ਜੀ। ਵੱਡੇ ਕਰੇਲੇ ਦੀ ਐਡੇ ਐਡੇ ਕਿੱਡੇ ਹੋਏ ਨੇ।
ਪਹਿਲਾਂ ਦੇਖੋ ਸਵੇਰੇ ਆਪਾਂ ਇਹ 'ਚ ਦੇਖੋ ਖਲ ਪਾਈ ਸੀ, ਕਰੇਲੇ ਵਾਹਵਾ ਲੱਗ ਰਹੇ ਅਤੇ ਦੇਖੋ ਵੱਡੇ ਵੀ ਆ ਛੋਟੇ ਵੀ ਦੋਨੇ, ਯਾਨੀ ਕਿ ਅੱਧੇ ਤਾਂ ਵਧੀਆ ਵੱਡੇ ਵੱਡੇ ਹੋ ਗਏ ਅਤੇ ਥੋੜ੍ਹਾ ਨਾ ਛੋਟਾ ਸਾਈਜ਼ ਛੋਟਾ ਰਹਿ ਗਿਆ, ਇੱਕ ਤਾਂ ਪੀਲਾ ਹੀ ਹੋ ਗਿਆ ਜਮੀ ਵਿਚਾਰਾ।
ਛੋਟੇ ਛੋਟੇ ਤਾਂ ਹੈਗੇ ਆ।
ਅਤੇ ਹੁਣ ਜਿਹੜੇ ਛੋਟੇ ਉਹਨੂੰ ਤਾਂ ਆਪਾਂ ਛੱਡ ਦਾਂਗੇ, ਜਿਹੜੇ ਵੱਡੇ ਆਗੇ ਉਹਨਾਂ ਨੂੰ ਆਪਾਂ ਤੋੜ ਦਾਂਗੇ, ਕਿਉਂਕਿ ਜਿਹੜੀ ਘਰ ਦੀ ਸਬਜ਼ੀ ਹੁੰਦੀ ਬਹੁਤ ਵਧੀਆ ਹੁੰਦੀ ਹੈਗੀ ਅਤੇ ਬਿਨਾਂ ਰੇਹ ਸਪਰੇਅ ਤੋਂ ਹੁੰਦੀ ਹੈ ਅਤੇ ਆਪਾਂ ਨੂੰ ਪਤਾ ਹੁੰਦਾ। ਹੁਣ ਆਪਾਂ ਤੁਹਾਨੂੰ ਨਾ ਜ਼ੂਮ ਕਰਕੇ ਦਿਖਾਉਣੇ ਆ, ਕਿਉਂਕਿ ਦੂਰੋਂ ਪਤਾ ਨਹੀਂ ਲੱਗਦਾ, ਜ਼ੂਮ ਕਰਕੇ ਆਪਾਂ ਕੋਲੋਂ ਤੁਹਾਨੂੰ ਦਿਖਾਉਣੇ ਆ। ਦੇਖੋ ਵਿੱਚ ਵਿੱਚ ਜੇ ਲੱਗੇ ਪਏ ਹੈਗੇ, ਆਹ ਦੇਖੋ ਇਸ ਤਰੀਕੇ ਨਾਲ ਵੱਡੇ ਹੋ ਰਹੇ ਵਿੱਚ ਵਿੱਚ, ਅਤੇ ਆਹ ਵਿਚਾਰਾ ਛੋਟਾ ਜਿਹਾ ਵਿਚਾਰਾ ਟਿੱਡਾ ਜਿਹਾ ਪੀਲਾ ਹੋ ਗਿਆ। ਅਤੇ ਇਸ ਤਰੀਕੇ ਨਾਲ ਦੇਖੋ ਜਿਹੜੇ 'ਤੇ ਲੱਗੇ ਕਰੇਲੇ ਉਹ ਆਪਾਂ ਸਾਰੇ ਤੋੜ ਲਾਂਗੇ। ਬੇਲਾਂ ਇਹ ਕਈ ਸੀਗੀਆਂ ਪਰ ਗਰਮੀ ਦੀ ਕਰਕੇ ਨਾ ਮੱਚ ਗਈਆਂ, ਗਰਮੀ ਬਹੁਤ ਜ਼ਿਆਦਾ ਪਈ ਆ, ਬੇਲਾਂ ਮੱਚ ਜਾਂਦੀਆਂ ਨੇ। ਅਤੇ ਊਂ ਤਾਂ ਪਾਣੀ ਵੀ ਦੇਖੋ ਦੋ ਵਾਰੀ ਲਾਉਣੇ ਆ ਬੱਲਾਂ ਨੂੰ, ਇੱਕ ਵਾਰੀ ਸ਼ਾਮ ਇੱਕ ਵਾਰੀ ਸਵੇਰੇ, ਵੀ ਚੱਲ ਇਹ ਵੀ ਬਚ ਜਾਣ ਬੇਲਾਂ, ਠੰਡੀਆਂ ਰਹਿਣ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈਂਦੀ ਆ, ਹੁਣ ਬੱਲਾਂ ਨੂੰ ਵੀ ਕੋਈ ਦੋਸ਼ ਨਹੀਂ ਹੈਗਾ। ਅਤੇ ਇਸ ਤਰੀਕੇ ਨਾਲ ਦੇਖੋ ਜਿਹੜੇ ਇਹ ਕਰੇਲੇ ਆ ਇਹ ਆਪਾਂ ਨੇ ਲਾ ਲਏ ਅਤੇ ਵਾਹਵਾ ਲੈ ਗਏ, ਊਂ ਤਾਂ ਹੈਗੇ ਆਗੇ ਅੱਧੀ ਕੁ ਕਿੱਲੋ ਵਾਂਗੂ ਤਾਂ ਹੈਗੀ ਆ। ਅਤੇ ਕੁਛ ਦੇਖੋ ਬਾਗਲ 'ਚ ਥੋੜ੍ਹੀਆਂ ਜਿਹੀਆਂ ਭਰਿੰਡੀਆਂ ਮਿਲ ਗਈਆਂ ਸੀ ਅਤੇ ਭਰਿੰਡੀਆਂ ਅਤੇ ਇਹ ਦੋਨੇ ਮਿਕਸ ਹੀ ਕਰਤੇ, ਵੀ ਥੋੜ੍ਹੀ ਥੋੜ੍ਹੀ ਤਾਂ ਹੈਗੀ ਆ, ਵੀ ਅੱਡ ਅੱਡ ਕਿੱਥੇ ਬਣਾਵਾਂਗੇ, ਮਿਕਸ ਹੀ ਕਰਤੇ। ਅਤੇ ਸਬਜ਼ੀ ਇਹ ਨਾ ਬਹੁਤ ਜ਼ਿਆਦਾ ਵਧੀਆ ਬਣੀ ਹੈਗੀ, ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖੋ ਘਰੇ। ਕਈ ਵਾਰ ਜਿਵੇਂ ਥੋੜ੍ਹੀ ਥੋੜ੍ਹੀ ਸਬਜ਼ੀ ਲੈਂਦੀ ਹੈ, ਤੁਸੀਂ ਮਿਕਸ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਵਧੀਆ ਬਣਦੀ ਹੈ ਇਹ ਸਬਜ਼ੀ। ਅਤੇ ਇਹ ਸਬਜ਼ੀ ਆਪਾਂ ਨੇ ਦੇਖੋ ਬਣਾ ਕੇ ਰੱਖਤੀ, ਬਣੀ ਵੀ ਬਹੁਤ ਛੇਤੀ, ਨਹੀਂ ਤਾਂ ਕਰੇਲਿਆਂ ਨੂੰ ਟਾਈਮ ਲੱਗਦਾ, ਪਰ ਇਹ ਤਾਂ ਮਿੰਟ ਜਿਹੇ 'ਚ ਹੀ ਬਣ ਗਏ, ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ ਹੋਇਆ ਇਹ ਕਰੇਲਿਆਂ ਨੂੰ। ਪਤਾ ਨਹੀਂ ਕੱਚੇ ਸੀ ਕੁਛ ਤਾਜ਼ੇ ਸੀ, ਐਂ ਵੀ ਫਰਕ ਪੈ ਜਾਂਦਾ, ਜਿਹੜੀ ਚੀਜ਼ ਤਾਜ਼ੀ ਹੁੰਦੀ ਹੈ ਨਾ ਉਹ ਬਹੁਤ ਛੇਤੀ ਬਣਦੀ ਆ। ਕਿੱਥੇ ਤਾਂ ਦੇਖੋ ਥੋੜ੍ਹੀ ਜਿਹੀ ਪਈ ਹੋਵੇ ਪਹਿਲਾਂ ਉਹ ਪੁਰਾਣੀ ਹੋ ਜਾਂਦੀ ਹੈਗੀ। ਅਤੇ ਹੁਣ ਇਹਦੇ ਉੱਪਰ ਪਤਾ ਮਸਾਲਾ, ਜਿਹੜਾ ਮਸਾਲਾ ਆਪਣੇ ਗੰਢਿਆਂ ਦਾ ਬਣਾਇਆ ਸੀ ਉਹ ਮਸਾਲਾ ਪਾ ਕੇ ਨਾ ਇਹਨੂੰ ਆਪਾਂ ਉੱਤੋਂ ਢੱਕ ਦਾਂਗੇ, ਕਵਰ ਕਰ ਦਾਂਗੇ। ਤਾਂ ਜਿਹੜੇ ਕਰੇਲੇ ਆ ਉਹ ਆਪਣੇ ਇਸੇ ਤਰ੍ਹਾਂ ਹੀ ਮਾੜੀ ਮਾੜੀ ਸੇਕ ਜਿਹੇ 'ਤੇ ਬਣ ਜਾਣਗੇ।
ਤੇ ਬਹੁਤ ਵਧੀਆ ਬਣਦੇ ਹੈਗੇ। ਇਹ ਚੁੱਲ੍ਹੇ 'ਤੇ ਬਹੁਤ ਵਧੀਆ ਬਣ ਜਾਂਦੇ ਆ, ਪਰ ਗੈਸ 'ਤੇ ਥੋੜ੍ਹਾ ਥੋੜ੍ਹਾ ਆਪਾਂ ਸੇਕ ਕਰਕੇ ਧਰ ਦਾਂਗੇ। ਇਸ ਤਰੀਕੇ ਨਾਲ ਸਾਰਿਆਂ ਨੂੰ ਕਵਰ ਕਰ ਦਾਂਗੇ, ਵਿੱਚੇ ਭਰਿੰਡੀਆਂ ਵਿੱਚ ਕਰੇਲੇ ਦੋਨੇ ਕਵਰ ਹੋ ਗਏ। ਇਸ ਤਰੀਕੇ ਨਾਲ ਆਪਣੀ ਸਬਜ਼ੀ ਬਣ ਜੂਗੀ। ਉਸ ਤੋਂ ਬਾਅਦ ਇਹ ਆਪਣੇ ਗੁਆਂਢ 'ਚ ਦੇਖੋ ਕੁੜੀ ਆ ਅਤੇ ਚਾਚੀ ਇਹ ਆ ਗਏ ਇੱਧਰ ਗੱਲਾਂ ਬਾਤਾਂ ਮਾਰਨ, ਅਤੇ ਗੁੜੀਆ ਕੋਲੇ ਆ ਦੇਖੋ ਛੋਟੀ ਜਿਹੀ, ਇਹ ਵੀ ਖੇਡ ਲਾ ਰੱਖੀ ਹੈਗੀ। ਸ਼ਰਾਰਤ ਬਹੁਤ ਜ਼ਿਆਦਾ ਅਤੇ ਰੋਂਦੀ ਵੀ ਬਾਹਲੀ ਹੈ ਤਾਂ। ਅਤੇ ਇਹਨੂੰ ਵੀ ਦੇਖੋ ਗੱਲੀਂ ਬਾਤੀਂ ਲਾ ਲਿਆ ਵੀ ਚੱਲ ਥੋੜ੍ਹਾ ਜਿਹਾ ਟਾਈਮ ਹੋਰ ਲਾ ਲੂ, ਨਹੀਂ ਜਵਾਕ ਟਿਕਣ ਨਹੀਂ ਦਿੰਦਾ, ਆਪਾਂ ਨੂੰ ਪਤਾ ਗਾ, ਕਿਉਂਕਿ ਜਦੋਂ ਜਵਾਕ ਆਉਂਦਾ ਗਾ ਅਤੇ ਆਪਦੇ ਨਾਨਕੀ ਅਤੇ ਜੀਅ ਹੌਲੀ ਹੌਲੀ ਲਾਉਂਦਾ ਗਾ ਨਿਆਣਾ। ਅਤੇ ਇਹ ਵੀ ਦੇਖੋ ਇੱਥੇ ਫਿਰ ਖੇਡ ਲਾਈ, ਇੱਕ ਤਾਂ ਗਰਮੀ ਬਾਹਲੀ ਹੈ, ਗਰਮੀ ਕਰਕੇ ਜਵਾਕ ਊਂ ਹੀ ਬੌਂਦਲ ਜੇ ਜਾਂਦਾ ਹੈਗਾ, ਅਤੇ ਇਹ ਫਿਰ ਮਸਾਂ ਵਿਚਾਰੀ ਖੇਡ ਲੱਗੀ। ਅਤੇ ਇਹ ਜਦੋਂ ਫਿਰ ਇਹਨੂੰ ਨਾ ਵੀਡੀਓ ਬਣਾਉਣ ਲੱਗੀ, ਇਹ ਵੀ ਇਹਨੂੰ ਵੀ ਚਾਅ ਜਿਹਾ ਚੜ੍ਹ ਗਿਆ ਵੀ ਹਾਂ ਵੀਡੀਓ ਬਣਾਉਂਦੇ ਆ। ਅਤੇ ਉਸ ਤੋਂ ਬਾਅਦ ਦੇਖੋ ਗੱਲਾਂ ਬਾਤਾਂ ਸਾਰੀਆਂ ਕਰਨ ਲੱਗ ਗਏ ਚਾਚੀ ਹੋਰੇ, ਕਿਉਂਕਿ ਜਦੋਂ ਕੁੜੀ ਆਉਂਦੀ ਆ ਬਹੁਤ ਟਾਈਮ ਤੋਂ ਆਉਂਦੀ ਹੈਗੀ, ਤਾਂ ਐਂ ਹੁੰਦਾ ਵੀ ਆਸ ਗੁਆਂਢ 'ਚ ਆਪਾਂ ਮਿਲ ਕੇ ਆਈਏ। ਅਤੇ ਇਸ ਤਰੀਕੇ ਨਾਲ ਸਾਰੀਆਂ ਗੱਲਾਂ ਬਾਤਾਂ ਵਧੀਆ ਮਾਰੀ ਜਾਂਦੇ, ਕਿਉਂਕਿ ਪਿੰਡਾਂ ਦਾ ਮਾਹੌਲ ਵਧੀਆ ਹੁੰਦਾ, ਇੱਕ ਦੂਜੇ ਦੇ ਘਰੇ ਆਉਂਦੇ ਜਾਂਦੇ ਆ। ਅਤੇ ਇਹ ਮਾਹੌਲ ਸ਼ਹਿਰਾਂ 'ਚ ਨਹੀਂ ਹਜੇ ਹੈਗਾ, ਪਿੰਡਾਂ 'ਚ ਆਪਣੇ ਹੈਗਾ ਗਾ। ਅਤੇ ਇਹ ਇਸ ਤਰੀਕੇ ਨਾਲ ਦੇਖੋ ਸਾਰੀਆਂ ਬੈਠੀਆਂ ਨੇ। ਫਿਰ ਦੇਖੋ ਆਪਾਂ ਬਾਗੇ ਬਾਗਲ 'ਚ ਉੱਥੇ ਦੇਖੋ ਲਾਡੋ, ਇਹ ਗਾਂ ਗੀ, ਇਹਦਾ ਨਾਂ ਲਾਡੋ ਕਹਿ ਦਿੰਦੇ ਆ ਇਹਨੂੰ, ਵਿਚਾਰੀ ਬਹੁਤ ਨਰਮ ਆ ਗੀ। ਅਤੇ ਜਦੋਂ ਕੋਲੇ ਜਾ ਕੇ ਖੜ੍ਹ ਜਾਣਾ ਦੇਖੇ ਨੂੰ ਐਂ ਹੁੰਦਾ ਵੀ ਮੇਰੇ ਸਿਰ ਜੇ 'ਚ ਹੱਥ ਮਾਰੀ ਜਾਣ। ਇਸ ਤਰੀਕੇ ਨਾਲ ਬਹੁਤ ਵਿਚਾਰੀ ਕੁਛ ਨਹੀਂ ਕਹਿੰਦੀ ਜਮਾਂ ਵੀ। ਅਤੇ ਇਸ ਤਰੀਕੇ ਨਾਲ ਜਦੋਂ ਜਾਂਦੇ ਹਾਂ ਨਾ, ਇਹਦੇ ਸਿਰ ਜੇ 'ਚ ਹੱਥ ਮਾਰ ਦਿੰਦੇ ਹਾਂ, ਬਸ ਚੁੱਪ ਕਰਕੇ ਖੜ੍ਹੀ ਰਹਿੰਦੀ ਹੈਗੀ। ਅਤੇ ਵੀ ਸਾਊ ਆ ਬਹੁਤ, ਵੀ ਐਂ ਨਹੀਂ ਹੈਗਾ ਵੀ ਭੈੜੀ ਜਿਹੀ ਨਹੀਂ, ਵੀ ਮਾਰਦੀ ਨਹੀਂ। ਕਈ ਗਾਵਾਂ ਤਾਂ ਮਗਰ ਜੇ ਪੈ ਜਾਂਦੀਆਂ ਨੇ, ਪਰ ਇੱਦਾਂ ਨਹੀਂ ਹੈਗੀ, ਇਹ ਤਾਂ ਵਿਚਾਰੀ ਕੁਛ ਨਹੀਂ ਕਹਿੰਦੀ, ਕਿਵੇਂ ਮਰਜ਼ੀ ਇਹਦੇ ਕੋਲੇ ਖੜ੍ਹੇ ਰਹੋ, ਐਂ ਸਿਰ 'ਚ ਹੱਥ ਮਾਰੀ ਜਾਓ, ਕੁਛ ਵੀ ਨਹੀਂ ਕਹਿੰਦੀ। ਇਹ ਆਪਣੀ ਅੱਜ ਦੀ ਵੀਡੀਓ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਸ ਤਰ੍ਹਾਂ ਲੱਗੀ, ਕਿਉਂਕਿ ਜਿਹੜੀਆਂ ਇਹ ਪਿੰਡਾਂ ਦੀਆਂ ਵੀਡੀਓ।